2025 ਦੀ ਸ਼ੁਰੂਆਤ ਤੋਂ ਲੈ ਕੇ Canada ਵਿੱਚ ਆਉਣ ਵਾਲੇ ਨਵੇਂ ਵਿਦੇਸ਼ੀ ਕਾਮਿਆਂ ਦੀ ਗਿਣਤੀ ਵਿੱਚ ਭਾਰੀ ਗਿਰਾਵਟ ਆਈ ਹੈ। ਇਹ ਪਿਛਲੇ ਸਾਲ ਦੇ ਇਸੇ ਮਿਆਦ ਦੇ ਮੁਕਾਬਲੇ ਸਾਲ ਦੇ ਪਹਿਲੇ 6 ਮਹੀਨਿਆਂ ਦੇ ਵਿੱਚ ਵਿਦੇਸ਼ੀ ਕਾਮਿਆਂ ਦੀ ਕੁੱਲ ਆਮਦ ਵਿੱਚ ਲਗਭਗ 50% ਦੀ ਗਿਰਾਵਟ ਹੈ। ਜਨਵਰੀ ਤੋਂ ਜੂਨ 2024 ਤੱਕ ਕੁੱਲ 2,45,137 ਵਰਕ ਪਰਮਿਟ ਜਾਰੀ ਕੀਤੇ ਗਏ ਸੀ। ਜਨਵਰੀ ਤੋਂ ਜੂਨ 2025 ਦੇ ਵਿਚਕਾਰ ਵਿਦੇਸ਼ੀ ਕਾਮਿਆਂ ਨੂੰ ਜਾਰੀ ਕੀਤੇ ਗਏ ਵਰਕ ਪਰਮਿਟਾਂ ਦੀ ਗਿਣਤੀ ਘਟ ਕੇ 1,19,234 ਰਹਿ ਗਈ ਹੈ। 2025 ਦੇ ਵਿੱਚ ਹੁਣ ਤੱਕ ਵਿਦੇਸ਼ੀ ਵਰਕ ਪਰਮਿਟ ਜਾਰੀ ਕਰਨ ਦੇ ਵਿੱਚ 50% ਦੀ ਗਿਰਾਵਟ ਆਈ ਹੈ। ਵਿਦੇਸ਼ੀ ਵਿਦਿਆਰਥੀਆਂ ਦੇ ਲਈ ਵੀ ਇੱਕ ਵੱਡੀ ਗਿਰਾਵਟ ਆਈ ਹੈ। Canada ਵਿੱਚ ਜੂਨ ਤੱਕ ਸਟੱਡੀ ਪਰਮਿਟ ਪ੍ਰਵਾਨਗੀਆਂ ਦੇ ਵਿੱਚ 70% ਤੋਂ ਵੱਧ ਦੀ ਗਿਰਾਵਟ ਦੇਖੀ ਗਈ ਹੈ, ਜਿਹਦੇ ਨਾਲ ਨਵੇਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਆਮਦ ਵਿੱਚ ਤੇਜ਼ੀ ਦੇ ਨਾਲ ਗਿਰਾਵਟ ਆਈ ਹੈ। ਜੀ ਹਾਂ, Canada ਨੇ ਜਨਵਰੀ ਤੋਂ ਜੂਨ 2024 ਦੇ ਮੁਕਾਬਲੇ ਜਨਵਰੀ ਤੋਂ ਜੂਨ 2025 ਦੇ ਵਿਚਕਾਰ 1,25,903 ਘੱਟ ਨਵੇਂ ਅਸਥਾਈ ਕਾਮੇ ਜਾਰੀ ਕੀਤੇ। ਮਾਰਚ 2024 ਦੇ ਵਿੱਚ ਜਾਰੀ ਕੀਤੇ ਗਏ 63,618 ਵਰਕ ਪਰਮਿਟਾਂ ਦੇ ਉੱਚ ਪੱਧਰ ਤੋਂ ਮਾਰਚ 2025 ਦੇ ਵਿੱਚ ਜਾਰੀ ਕੀਤੇ ਗਏ ਵਰਕ ਪਰਮਿਟ ਘਟ ਕੇ 18,540 ਰਹਿ ਗਏ ਨੇ। ਇਸ ਦੇ ਲਈ ਸਭ ਤੋਂ ਘੱਟ ਗਿਣਤੀ ਫਰਵਰੀ ਦੇ ਵਿੱਚ ਦਰਜ ਕੀਤੀ ਗਈ ਸੀ, ਜਿਹਦੇ ਵਿੱਚ ਸਿਰਫ 14,396 ਪਰਮਿਟ ਜਾਰੀ ਕੀਤੇ ਗਏ ਸੀ। ਮਈ ਅਤੇ ਜੂਨ 2025 ਦੇ ਵਿੱਚ Canada ਨੇ ਕ੍ਰਮਵਾਰ 14,223 ਅਤੇ 11,287 ਵਰਕ ਪਰਮਿਟ ਜਾਰੀ ਕੀਤੇ ਨੇ।